ਮੁਹੱਬਤ ਵਿੱਚ ਸਬਰ ਹੈ ਨਹੀਂ, ਤੈਨੂੰ ਮੇਰੀ ਖਬਰ ਹੈ ਨਹੀਂ, ਮੈਂ ਤੇਰੇ ਤੇ ਕਿੰਨਾ ਮਰਦਾ, ਤੈਨੂੰ ਮੇਰੀ ਕਦਰ ਹੈ ਨਹੀਂ।
ਲੋ ਵੀ, ਗੁੱਡ ਈਵਨਿੰਗ। ਤੇ ਦੇਖ ਸਕਦੇ ਹੋ ਸੀਰੀਅਲ ਚੱਲਦੇ ਹੋਏ। ਮੰਮੀ ਜੀ, ਓ ਹਰਜੀਤ ਕੌਰ ਜੀ, ਮਾਤਾ ਸ਼੍ਰੀ। ਹੁਣ ਨਹੀਂ ਸੁਣਦਾ ਪਾਲੇ ਦੀ ਕੁੜੀ ਨੂੰ। ਜਦੋਂ ਬਿਜੀ ਹੋਵੇ ਨਾ ਇਹ ਸੀਰੀਅਲਾਂ ਚ, ਉਦੋਂ ਨਹੀਂ ਸੁਣਦੀ ਗੱਲ। ਮੈਂ ਤਾਂ ਤੇ ਵੇਖਿਆ ਬੁਲਾਉਣੇ ਨੂੰ ਭੌਂਕਦਾ ਦੱਸਦੀ, ਵੇਖ ਲੈ ਹੁਣ ਤਾਂ। ਮੈਂ ਤੈਨੂੰ ਐ ਕਹਿਣ ਲੱਗਾ ਸੀ, ਗੱਗੂ ਕਿੱਥੇ ਆ? ਗੱਗੂ ਮੰਮੀ ਵੇਖ ਲੈ ਰਾਤ ਦਾ ਫਰਾਰ ਹੋਇਆ ਹੀ, ਵੇਖ ਲੈ ਕੱਲ ਦਾ, ਪਰਸੋਂ ਦਾ, ਤੇ ਵੇਖ ਲੈ ਘਰੇ ਨਹੀਂ ਵੜਿਆ। ਹੈਂ? ਵੇਖ ਲੈ ਫਿਰ ਕੀ ਕਰੀਏ ਹੁਣ। ਐਡੀ ਨਹੀਂ ਗੱਲ, ਮੈਨੂੰ ਤੁਸੀਂ ਡੱਕ ਲਓ ਬਾਹਰ, ਮੈਨੂੰ ਨਹੀਂ ਕੋਈ ਡੱਕ ਸਕਦਾ, ਠੀਕ ਹੈ ਨਾ? ਆਹ ਵੇਖਿਆ ਕਿਉਂ ਨਾਲ ਹੀ ਸਿੱਧੀ ਹੋ ਗਈ, ਉਹਨੂੰ ਪਤਾ ਮੈਨੂੰ ਨਹੀਂ ਡੱਕ ਸਕਦੀ ਉਹ। ਹਾਂ, ਕਿਉਂ ਬੋਲੀ ਨਹੀਂ ਨਾ? ਮੈਂ ਉਹ ਕਹਿੰਦਾ ਸੀਰੀਅਲ ਵੇਖ ਕਿੱਡਾ ਵਧੀਆ ਚੱਲਦਾ ਪਿਆ। ਉਹ ਅੰਕਲ ਦੀ ਟੋਪੀ ਵੇਖ ਕਿੱਡੀ ਸੋਹਣੀ, ਉਹ ਕੁੜੀ ਨੇ ਮੇਕਅਪ ਕਿੰਨਾ ਕੀਤਾ ਓਏ, ਉਹ ਤੁਹਾਡਾ ਭਲਾ ਜੇ ਓਏ। ਉਹ ਵੇ ਕਿਉਂ ਬੋਲਦੀਆਂ ਵੇ ਵੱਡਿਆਂ ਅੱਗੇ, ਵੱਡਿਆਂ ਅੱਗੇ ਨਹੀਂ ਬੋਲੀ ਦਾ। ਦੱਸ ਦੇ ਸੀਰੀਅਲ ਵਾਲੀ ਨੂੰ, ਸੀਰੀਅਲ ਵਾਲੀ ਨੂੰ ਦੱਸ ਦੇ। ਖੁਰਕਾਂ ਦਈ ਆ, ਮੱਛਰ ਲੜ ਗਿਆ ਵਾ। ਇੱਧਰ ਦੀਦੀ ਬਿਮਾਰ ਆ।
ਬੱਬੇ, ਨਾਈਟ ਸੂਟ ਤੁਹਾਡਾ, ਵਾਓ, ਨਾਈਸ ਲੱਗਣ ਡਿਆ ਤੁਹਾਨੂੰ। ਤੁਸੀਂ ਕਿੱਦਾਂ ਦਾ ਰਿਵਿਊ ਦੇਣਾ ਚਾਹੋਗੇ ਇਹ ਬੁਟੀਕ ਵਾਲੀਆਂ ਨੂੰ, ਲਾਹੌਰ ਬੁਟੀਕ ਵਾਲੀਆਂ ਨੂੰ?
ਪਤਾ ਨਹੀਂ।
ਪਤਾ ਹੀ ਨਹੀਂ। ਤੁਸੀਂ ਐਂ ਕਹਿ ਸਕਦੇ ਹੋ ਮਾੜਾ ਚੰਗਾ, ਕਿਵੇਂ ਬਣਿਆ, ਚੰਗਾ ਬਣਿਆ ਕਿ ਮਾੜਾ?
ਵਧੀਆ ਬਣਿਆ।
ਵਧੀਆ ਬਣਿਆ, ਸਿਰਾ ਹੀ ਲੱਗਣ ਡਿਆ ਤੁਹਾਨੂੰ। ਤੁਸੀਂ ਕੰਫਰਟੇਬਲ ਇਹਨਾਂ ਕੱਪੜਿਆਂ 'ਚ?
ਹਾਂਜੀ, ਮੈਨੂੰ ਖੁੱਲੇ ਖੁੱਲੇ ਪਸੰਦ।
ਤੁਹਾਨੂੰ ਖੁੱਲੇ ਖੁੱਲੇ ਪਸੰਦ ਆ, ਵੈਰੀ ਗੁੱਡ। ਹੁਣ ਤੁਸੀਂ ਆਪਦੀ ਭੈਣ ਬਾਰੇ ਮੈਂ ਸੁਣਿਆ, ਅਗਲੀ ਸਟੋਰੀ 'ਚ ਪੁੱਛਦਾ ਤੁਹਾਨੂੰ, ਠੀਕ ਆ? ਮਤਲਬ Prabh, ਜਿੱਦਾਂ ਤੁਹਾਡੇ ਸਕੂਲੇ ਅੱਜ ਤੁਹਾਡੀ ਮੈਡਮ ਆਈ ਕਲਾਸ ਦੇ ਵਿੱਚ, ਉਹਨੇ ਤੁਹਾਡੀ ਭੈਣ ਬਾਰੇ ਕੀ ਕਿਹਾ?
ਉਹ ਤਾਂ ਏਕਮ ਨੂੰ ਮਜ਼ਾਕ ਕਰਦੀ ਸੀ ਮੈਂ।
ਅੱਛਾ, ਮਜ਼ਾਕ ਕਰਦੀ ਸੀ ਏਕਮ ਨੂੰ?
ਮੈਂ ਏਕਮ ਨੂੰ ਐ ਕਿਹਾ ਕਿ ਤੇਰੇ ਨਾ ਮੈਮ ਆਏ ਸੀਗੇ, ਉਹ ਸਾਡੀ ਕਲਾਸ ਚ ਆਣ ਕੇ ਕਹਿੰਦੇ ਕਿ ਨਾ ਮੈਨੂੰ ਖੜਾ ਕੀਤਾ ਤੇ ਉਹਨਾਂ ਨੇ ਕਿਹਾ ਕਿ ਤੁਹਾਡੀ ਭੈਣ ਨਾ ਬਾਹਲੀ ਨਲਾਇਕ ਹੋ ਗਈ ਆ, ਉਹ ਪੜ੍ਹਦੀ ਨਹੀਂ ਹੈਗੀ ਗੀ, ਜੋ ਕੋਈ ਵੀ ਚੈਪਟਰ ਸਮਝਾਉਂਦੇ ਆ ਨਾ ਉਹਦਾ ਧਿਆਨ ਨਹੀਂ ਹੁੰਦਾ ਵਾ। ਤੇ ਮੈਂ ਉਹ ਏਕਮ ਨੂੰ ਕਹੀ ਗਈ, ਤੂੰ ਤਾਂ ਨਲਾਇਕ ਬੜੀ, ਮੈਂ ਤਾਂ ਸਾਰਿਆਂ ਨੂੰ ਪਤਾ ਲੱਗ ਗਿਆ ਤੇ ਸਾਰੇ ਮੇਰੇ ਕੋਲੇ ਆ ਆ ਕੇ ਪੁੱਛੀ ਜਾਣ ਕਿ ਏਡੀ ਨਲਾਇਕ ਹੋ ਗਈ ਏ ਏਕਮ, ਤੇਰੀ ਭੈਣ ਬੜੀ ਨਲਾਇਕ ਆ, ਤੂੰ ਤਾਂ ਪੜ੍ਹ ਲੈਂਦੀ ਤੇ ਤੇਰੀ ਭੈਣ ਨੂੰ ਕੀ ਹੋਇਆ ਵਾ, ਉਹ ਤਾਂ ਏਡੀ ਨਲਾਇਕ ਹੋ ਗਈ। ਮੈਂ ਏਕਮ ਨੂੰ ਐਂ ਕਿਹਾ।
ਤੇ ਰੋ ਪਈ ਤੂੰ, ਰਵਾਈ ਹੈ ਨਾ?
ਨਹੀਂ, ਤੁਸੀਂ ਕਿਹਾ ਸੀ।
ਬੱਬੇ, ਕੀ ਕਰਨ ਡਿਆ ਇਹਦੇ ਨਾਲ ਓਏ?
ਬੁੱਕਲ ਬਾਈ, ਕੱਲ ਨਾ ਬੜੇ ਮੈਸੇਜ ਆਏ, ਮੈਂ ਅੱਜ ਨੰਬਰ ਪਾ ਦੇਣਾ, ਤੁਸੀਂ ਭੈਣ ਉਹਨਾਂ ਨੂੰ ਆਪ ਕੰਟੈਕਟ ਕਰ ਲਿਓ ਜਿਨ੍ਹਾਂ ਨੇ ਵੀਰੇ ਆ ਬਣਵਾਉਣੇ ਹੋਣ। ਮੈਂ ਕੱਲ ਇਹਦੀ ਸਟੋਰੀ ਪਾਈ ਮਫਰਲ ਦੀ ਤੇ ਘੱਟੋ ਘੱਟ ਵੀ 1000 ਦੇ ਨੇੜੇ ਮੈਸੇਜ ਆਇਆ, ਸੋ ਮੈਂ ਨੰਬਰ ਪਾ ਦੇਣਾ, ਤੁਸੀਂ ਆਪਦਾ ਜਿਵੇਂ ਆਰਡਰ ਕਰਨਾ ਤੁਸੀਂ ਫੋਨ ਤੇ ਡਿਸਕਸ ਕਰ ਲਿਓ। ਭੈਣ ਉਹਨਾਂ ਨੰਬਰ ਪਾਇਆ, ਇਸ ਨੰਬਰ ਤੇ ਇਹਦੇ ਨਾਲ ਦਾ ਸਟਾਲ ਪਾਪਾ ਤੇਰਾ ਵਾ ਐ ਪੱਬੇ, ਵਾਹ ਜੀ ਵਾਹ, ਪੱਬਾ ਘੁਲੀ ਜਾਂਦਾ ਸਾਡਾ।
ਇੱਥੇ ਆਣ ਕੇ ਵੀ ਕੁਲਚੇ ਖਾਣੇ ਤੂੰ?
It's not kulcha, flat bread, paneer flat bread.
ਬਸ ਜਾ ਯਾਰ, ਤਾਂ ਮੈਂ ਤਾਂ ਲਿਆਉਂਦਾ ਨੇ ਮਹਿੰਗੀਆਂ ਥਾਵਾਂ ਤੇ। ਤੈਨੂੰ ਰੇਹੜੀਆਂ ਵਾਲੇ ਆ ਲਾ ਲਿਆ ਹਿਸਾਬ ਮੈਂ ਤੈਨੂੰ। ਉਹਨਾਂ ਕਿਹਾ ਰੇਹੜੀ ਤੇ ਰੁਕ ਜਾ, ਖਾ ਲਾ, ਰੇਹੜੀ ਤੋਂ ਖਾ ਲਾ। ਸਹੀ ਗੱਲ ਆ ਨਾ? ਹਾਂ, ਚੈੱਕ ਕਰਦੇ ਆ। ਇਹਨੂੰ ਕਿਹੜਾ ਸਵਾਦ ਦਾ ਪਤਾ ਤੇ ਕੁਲਚੇ ਰੇਹੜੀਆਂ ਤੋਂ ਖਾਣ ਵਾਲੇ ਆ।
ਪਹਿਲਾਂ ਮੋੜੀ ਤੇ ਹੈਗਾ।
ਚੈੱਕ ਕਰ ਪਹਿਲਾਂ ਹੁਣ ਕਿਵੇਂ ਆ, ਫਿਰ ਕਹਿੰਦਾ ਮੋਟੀ ਹੋ ਗਈ। ਵਾਕਈ ਮੋਟੀ ਹੋ ਗਈ ਤੂੰ ਤੇ ਮੈਨੂੰ ਲੱਗਦਾ।
ਬਹੁਤ ਜ਼ਿਆਦਾ ਮੋਟੀ ਹੋ ਗਈ।
ਲਓ ਵੀ ਮਿੱਤਰੋ, ਤੇ ਸਾਰੇ ਕਹਿੰਦੇ ਰਹਿੰਦੇ ਆ ਵਲੌਗ ਨਹੀਂ ਆਉਂਦਾ, ਤੇ ਵਲੌਗ ਆ ਜਾਊਗਾ।
KFC।
ਸੋ ਸ਼ਾਪਿੰਗ ਜੱਸੀ ਨੂੰ ਮੈਂ ਨਹੀਂ ਕਰਾਉਣ ਲੱਗਾਗਾ, ਤੇ ਘੱਟ ਖਾ ਲਿਆ ਕਰ।
ਮੇਰੇ ਬਾਹਾਂ ਕਿੰਨੀਆਂ ਮੇਰੀ ਮੋਟੀਆਂ ਮੋਟੀਆਂ ਹੋ ਗਈ।
ਜੇ ਮੇਰੇ ਤੋਂ ਫ੍ਰੀ ਤੇ ਇੰਨਾ ਰਾਸ਼ਨ ਖਾ ਲਿਆ, ਮੋਟੀ ਹੋਣਾ ਤੂੰ। ਇਹ ਉੱਥੇ ਪੈਸੇ ਤੂੰ ਦਿੰਦੀ ਤੇ ਮੋਟੀ ਥੋੜਾ ਹੋਣਾ ਸੀਗਾ। ਤੈਨੂੰ ਟੈਨਸ਼ਨ ਪੈਣੀ ਮੇਰੇ ਪੈਸੇ ਲੱਗ ਗਏ ਆ।
ਮੈਂ ਆ ਕੁਛ ਖਾ ਪੀ ਕੇ ਨਹੀਂ ਮੋਟੀ ਹੋਈ। ਮੇਰੀ ਖੁਰਾਕ ਪਤਾ ਕੀ, ਮੈਂ ਰੋਟੀਆਂ ਖਾਣੀ ਆ।
ਸਤਿ ਸ੍ਰੀ ਅਕਾਲ ਜੀ, have a nice ਡੇ ਤੇ ਲਵ you truck ਭਰ ਕੇ ਸਾਰਿਆਂ ਨੂੰ। ਮੋਗੇ 'ਚ ਅੱਜ ਅਸੀਂ ਆ ਰਹੇ ਹਾਂ। ਰਾਹ ਮੈਨੂੰ ਦੱਸੋ, 50,000 ਆ ਇਕੱਲਾ 50,000 ਦਾ ਵਾ?
ਨਹੀਂ, ਇਹਦੇ ਨਾਲ ਹੋਰ 5-6 ਅਟੈਚਮੈਂਟਸ।
ਹੈ ਕੀ ਆ ਇਹ?
ਡਾਈਸਨ।
50,000 ਦਾ ਯਾਰ ਮੈਨੂੰ ਨਹੀਂ ਲੱਗਦਾ ਯਾਰ।
ਓਹੋ, ਇਹਦਾ ਡੱਬਾ ਪਿਆ ਵਾ, ਇਹ ਤਾਂ ਅੱਧਾ ਸਮਾਨ ਲੈ ਕੇ ਆਈ ਮੈਂ।
ਲੱਗਦਾ ਧਰਮਿਆਂ ਨਾ ਯਾਰ, ਮੰਨ ਜਾ, ਨਹੀਂ 50,000 ਦਾ, ਝੂਠ ਨਾ ਬੋਲ, ਸਹੀ ਦੱਸ।
ਯਾਰ 46-47 ਹਜ਼ਾਰ ਦਾ ਸੀ ਤੇ 2500 3000 ਦਾ ਬੈਗ ਆ, ਅਲੱਗ ਲਿਆ।
ਮੈਂ ਕੀ ਡਾਈਸਨ ਤੇ ਹੁੰਦਾ ਕੀ ਇਹਦੇ ਨਾਲ?
ਇਹ ਚ ਹੋਰ ਨੇ 6 ਅਟੈਚਮੈਂਟ ਨੇ, ਇਹ ਤਾਂ ਤਿੰਨ ਹੀ ਆ।
ਕੀ ਝਾਵੇਂ ਝੂਵੇਂ ਵਿੱਚ ਪਾਏ, ਮੈਨੂੰ ਨਹੀਂ ਲੱਗਦੀ ਕੀ ਤੋਪਾਂ ਜੀਆਂ ਪਾਈਆਂ ਹੋਈਆਂ ਲੈ।
ਬਾਂਦਰ ਕੀ ਜਾਣੇ ਬੱਬੂ ਗੋਸ਼ੇ ਦਾ ਸਵਾਦ।
ਨਹੀਂ ਹੈ ਕੀ ਆ, ਮਤਲਬ ਇਹ ਦੱਸ ਲੈ। ਬੱਬੂ ਗੋਸ਼ਾ ਠੀਕ ਆ, ਪਰ ਹੈ ਕੀ ਆ? ਅੱਜ ਕੱਲ੍ਹ ਬਾਂਦਰ ਵੀ ਬੱਬੂ ਗੋਸ਼ੇ ਖਾਂਦੇ ਆ, ਸਵਾਦ ਪਤਾ ਆਪ ਬਾਂਦਰਾਂ ਨੂੰ।
ਇਹਦਾ ਮਤਲਬ ਤੂੰ ਬਾਂਦਰ ਆ?
ਇਹ ਕੀ ਆ ਪੈਪ ਜੀ? ਵਾਹ।
ਆਏ ਤੇ ਪਹਿਲਾਂ ਉਹ ਬੈਲਾਂ ਦੇ ਕਰਨ ਪਾ।
ਨਾ ਵੇ ਕੁੜੀ।
ਨਹੀਂ ਕਾਕਿਆ, ਸਮਝੋ ਬਾਹਰ ਆ ਲੋਕਾਂ ਦੀਆਂ ਗੱਲਾਂ ਕਿ ਨਹੀਂ ਐ।
ਸਹੀ ਗੱਲ।
ਲੋਕ ਕੀ ਕੋ ਕਰੀ ਜਾਂਦੇ ਆ ਯਾਰ। ਚਲੋ, ਦੁਨੀਆ ਵਿਹਲੀ ਹੈਗੀ, ਕੰਮਾਂ ਕਾਰਾਂ ਤੇ ਲੱਗੀ ਗਈ।
ਕੀ ਕਰਦੀ ਹੈ ਦੁਨੀਆ, ਵੇਖੋ ਤੁਸੀਂ।
ਭਰਾਵਾ, ਜੇ ਕੋਈ ਕੰਮ ਧੰਦਾ ਨਹੀਂ ਹੈਗਾ ਤੇ ਜਾ ਕੇ ਸੇਵਾ ਸੁਵਾ ਹੀ ਕਰ ਲਓ। ਹੈ ਪੁੱਠੇ ਪੰਗੇ ਕਾਹਤੋਂ ਲੈਨੇ ਕਿਸੇ ਨਾਲ?
ਸਹੀ ਗੱਲ।
ਐਵੇਂ ਕਿਤੇ ਗੂਹ ਤੇ ਖਾਊ ਕਿ ਨਹੀਂ ਵੀ।
ਸਹੀ ਗੱਲ।
ਆਪ ਭਾਵੇਂ ਡੈਡੀ ਤੁਸੀਂ ਅੱਜ ਫਿੱਕੇ ਫਿੱਕੇ ਲੱਗੀ ਜਾਂਦੇ, ਪਰ ਮੈਚਿੰਗ ਵੱਲੋਂ ਕੋਈ ਕਮੀ ਪੇਸ਼ੀ ਨਹੀਂ ਰਹਿਣ ਦਿੱਤੀ। White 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 white
black suit ਪਾ ਲੈਂਦੇ।
ਬਲੈਕ। ਬਸ ਠੀਕ ਹੈ, ਜਿੱਥੇ ਵੀ ਸੂਤ ਆਏ ਬਸ ਸੌਂ ਜੋ, ਲੇਟ ਜੋ।
ਕੁੱਟ ਪਾਣੀ ਨੀ ਕੁੱਟ।
ਖੇਡੀ ਹੁਣ ਤੇਰੇ ਨਾਲ?
ਆ ਉੱਥੇ ਉਹ ਤਾਂ ਹੀ ਪਿਆ।
ਖੇਡੀ ਹੁਣ?
ਤਾਂ ਹੀ ਪਿਆ।
Dollar dollar.
ਹੋਰ ਸ਼ਾਹ ਠੀਕ ਠਾਕ ਜੀ? ਅੱਜ ਅਸੀਂ ਕਿੱਥੇ ਆਏ ਸੀ?
ਘੋਲੀਏ।
ਬਦਨੀ ਨਹੀਂ ਆਏ?
ਘੋਲੀਏ ਘੋਲੀਏ।
ਘੋਲੀ, ਸੌਰੀ ਸੌਰੀ, ਬਦਨੀ ਆਏ ਸੀ। ਇਹ ਤੋਂ ਮਤਲਬ
ਥੋੜਾ ਦੂਰ ਕਰ ਲਾ ਕੈਮਰਾ।
ਮੱਥੇ ਆ। ਕਿੱਥੇ ਸ਼ਾਹ ਆਪਣਾ ਸਟੋਰ ਯਾਰ ਦੱਸੀ।
ਆਪਣੀ ਘੋਲੀਆ ਖੁਰਦ।
ਹਾਂ, ਤੇ ਇਹਨਾਂ ਬਾਰੇ ਪਤਾ ਹੀ ਆ, ਬਾਕੀ ਇਹਨਾਂ ਦੇ ਸਟੋਰ ਤੇ ਜਾ ਕੇ ਤੁਸੀਂ ਚੈੱਕ ਕਰ ਲਿਓ। ਮਤਲਬ ਪੂਰੇ ਅਥੈਂਟਿਕ ਨਹੀਂ, ਓਜੀ ਵੀ ਪਈਆਂ ਚੀਜ਼ਾਂ ਹਨਾ। ਨੰਬਰ ਦੱਸੀ ਆਪਣਾ।
ਨੰਬਰ ਜੀ 9653105628।
ਆ ਵੀ ਵੀਰ ਹੈਗੇ ਸਾਰੇ ਨਾਲ। ਇੰਸਟਾਗ੍ਰਾਮ ਖਾਈ ਸ਼ਾਹ ਇਦਾਂ ਨਹੀਂ ਨਹੀਂ, ਆ ਇਦਾਂ ਦਿਖਾ ਦੇ। ਇਹ ਕੋਈ ਪ੍ਰਮੋਸ਼ਨ ਨਹੀਂ, ਮੈਂ ਦਿਲੋਂ ਹੀ ਖੁਸ਼ੀ ਨਾਲ ਹੀ ਪਾਉਣ ਲੱਗਾ। ਤੁਹਾਨੂੰ ਪਤਾ ਪ੍ਰਮੋਸ਼ਨ ਤਾਂ ਮੈਂ ਲੰਮੀ ਕਰਦਾ ਹੁੰਦਾ, ਇਦਾਂ ਹੀ ਚਾੜਦੀ ਵੇਖ ਲਓ। ਆਓ ਜੱਕ ਆ ਆਈ ਪਟਾਕੇ ਗੈਂਗ। ਆਏ ਓਏ ਆਏ ਓਏ, ਇਹਨੇ ਗਲਾਸ ਤੋੜੂ। ਆਓ ਜਾਂਦਾ ਹੀ, ਆਓ ਜਾਂਦਾ ਹੀ। ਪੰਪ ਪੰਪ ਦੇ ਕੇ ਬੋਤਲ ਨਾ ਤੜਾ ਦੀ ਉਹਦੀ ਭੈਣ ਦੇ ਯਾਰਾ। ਆ ਠੀਕ, ਓਕੇ, thank you. ਉਹ ਚਾ ਕਰਦਾ ਨਹੀਂ, ਅੱਜ ਨਹੀਂ ਹਟਦਾ, ਇਹਨੂੰ ਰੋਕੋ, ਇਹਨੇ ਤੋੜ ਕੇ ਸਾਹ ਲੈਣਾ ਹੀ।
ਦੇਖੀ ਦੇਖੀ ਬੰਦਾ ਹੀ ਰਗੜਦਾ।
ਉਹ ਚੱਕ, ਬੱਲੇ ਬੱਲੇ, ਉਹ ਚੱਕ।